ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੀਜੇ ਸੂਏ ਮੱਝ। ਇਹ ਮੱਝ ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਟੇਕਪਾਲ ਦੇ ਘਰੇ ਖੜੀ ਹੈ। ਤੇ ਨੰਬਰ ਨੋਟ ਕਰ ਲਓ, 9501680418, 9501680418। ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਸਕਦੇ ਹੋ। ਤੇ ਜੇ ਆਪਾਂ ਮੱਝ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਬਾਈ ਨੇ ਦੂਜੇ ਸੂਏ ਤੋਕੜ ਮੱਝ ਲਈ ਸੀਗੀ ਤੇ ਬਾਈ ਕਹਿੰਦਾ ਵੀ ਐਸ ਸੂਏ ਤੀਜਾ ਸੂਆ ਹੁਣ ਇਹਨੇ ਸੂਣਾ, ਹਫਤਾ ਹਜੇ ਲੈ ਜੂਗੀ। ਬਾਈ ਕਹਿੰਦਾ ਵੀ 16 ਤੋਂ 17 ਲੀਟਰ ਦੁੱਧ ਤੱਕ ਇਹ ਮੱਝ ਨੇ ਦੇਣਾਗਾ। ਤੇ ਮੁੱਲ ਬਾਈ ਲੱਖ ਤੋਂ ਉੱਪਰ ਕਰਦਾ, ਉਹ ਫੋਨ ਤੇ ਤੁਸੀਂ ਪੁੱਛ ਲਿਓ ਵੀ ਕਿੰਨਾ ਉੱਪਰ ਕਰਦਾ ਲੱਖ ਤੋਂ, ਹਨਾ। ਤੇ ਬਾਕੀ ਜੇ ਦੱਸ ਦਈਏ ਵੀ ਮੱਝਾਂ ਦੇ ਵਿੱਚ ਜਾਂ ਗਾਈਆਂ ਦੇ ਵਿੱਚ ਹੁਣ ਤੇਜ਼ੀ ਬਹੁਤ ਆ ਚੁੱਕੀ ਹੈ ਤੇ ਇਦੋਂ ਅੱਗੇ ਵੀ ਤੇਜ਼ੀ ਆਊਗੀ। ਤੇ ਵੀਡੀਓ ਜੇ ਤੁਸੀਂ ਕਲੀਅਰ ਦੀ ਗੱਲ ਕਰੀਏ ਤਾਂ ਬਾਈ ਨੇ ਵੀਡੀਓ ਬਣਾ ਕੇ ਸੈਂਡ ਕਰੀ ਸੀ WhatsApp ਤੇ, ਮੈਥੋਂ ਬਾਈ ਕੋਲੇ ਪਹੁੰਚਿਆ ਨਹੀਂ ਗਿਆ, ਤਾਂ ਕਰਕੇ ਵੀਡੀਓ ਦੇ ਵਿੱਚ ਥੋੜੀ ਕੁਆਲਿਟੀ ਘੱਟ ਹੈ, ਉਹਦੇ ਲਈ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਤੇ ਜੇ ਆਪਾਂ ਨੂੰ ਵਾੜਾ ਕਿਸ਼ਨਪੁਰੇ ਦੀ ਗੱਲ ਕਰੀਏ ਵੀ ਰਹਿ ਕਿੱਥੇ ਜੇ ਜਾਂਦਾ ਇਹ, ਇਹ ਜੈਤੋ ਦਾ ਏਰੀਆ, ਮੁਕਤਸਰ ਦਾ ਏਰੀਆ ਕਹਿ ਦਿੰਦੇ ਆ ਆਪਾਂ, ਜੈਤੋ ਦਾ ਏਰੀਆ ਕਹਿ ਸਕਦੇ ਹਾਂ। ਇਹਦੇ ਨੇੜਲੇ ਪਿੰਡ ਹੈ ਜੀ ਮੱਲਣ, ਮੜਾਕ, ਸੂਰੇ ਵਾਲਾ ਤੇ ਖੱਚੜਾ। ਸੂਰੇ ਵਾਲਾ ਜਿੱਥੋਂ ਆਪਾਂ ਗਗਨ ਸੂਰੇ ਵਾਲਾ ਤਾਂ ਸਾਰੇ ਜਾਣਦੇ ਹੀ ਆ, ਕਬੱਡੀ ਦਾ ਬਹੁਤ ਵਧੀਆ ਖਿਡਾਰੀ ਆ, ਉਹਦੇ ਪਿੰਡਾਂ ਦੇ ਕੋਲ ਦਾ ਪਿੰਡ ਆ ਇਹ। ਤੇ ਮੱਝ ਦੀ ਇੱਕ ਵਾਰ ਫੇਰ ਆਪਾਂ ਗੱਲ ਕਰ ਲਈਏ, ਬਾਈ ਨੇ ਮੱਝ ਦੂਜੇ ਸੂਏ ਤੋਕੜ ਗੱਭਣ ਲਈ ਸੀ ਤੇ ਤੀਜਾ ਸੂਆ ਸੂਣਾ, ਇੱਕ ਹਫ਼ਤਾ ਲੈ ਜੂਗੀ। ਤੇ ਮੁੱਲ ਬਾਈ ਲੱਖ ਤੋਂ ਉੱਪਰ ਕਰਦਾ, ਉਹ ਬਾਈ ਨਾਲ ਤੁਸੀਂ ਫੋਨ ਲਾ ਕੇ ਗੱਲ ਕਰ ਲਿਓ। ਟੇਕਪਾਲ ਬਾਈ ਦਾ ਨਾਂ ਹੈਗਾ, ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਲਿਓ। ਤੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਸੇਲ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ, ਨੋਟ ਕਰ ਲਓ। ਸਕਰੀਨ ਦੇ ਥੱਲੇ ਵੀ ਨੰਬਰ ਚੱਲ ਰਿਹਾ ਹੈਗਾ, ਉੱਥੋਂ ਵੀ ਚੱਕ ਸਕਦੇ ਹੋ। ਤੇ ਲਾ ਲਿਓ ਬਾਈ ਟੇਕਪਾਲ ਨੂੰ ਫੋਨ, ਕਰ ਲਿਓ ਮੁੱਲ ਬਾਰੇ ਗੱਲ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।